ਜੂਨ ਉੱਨੀ ਸੌ ਚੁਰਾਸੀ, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਉਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
ਸ਼੍ਰੋਮਣੀ AKali Dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਵਿੱਚ ਪਾਰਟੀ ਵਰਕਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਆਉਂਦੀਆਂ ਚੋਣਾਂ ਲਈ ਡਟ ਜਾਣ ਲਈ ਕਿਹਾ। ਉਹਨਾਂ ਕਾਂਗਰਸ ਤੇ ਵਾਰਦਿਆਂ ਕਿਹਾ ਕਿ ਉਹ ਕਮਜ਼ੋਰ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ, ਜਿਸ ਕਾਰਨ Punjab ਵਿੱਚ ਅਮਨ ਅਤੇ ਕਾਨੂੰਨ ਦੀ ਹਾਲਤ ਪੂਰੀ ਤਰ੍ਹਾਂ ਵਿਗੜ ਚੁੱਕੀ ਹੈ। Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸਿੱਖਿਆ ਮੰਤਰੀ SIkander Singh Maluka ਤੇ ਹਮਲਾ ਬੋਲਦਿਆਂ ਉਹਨਾਂ ਕਿਹਾ ਕਿ ਇਹ ਦੋਵੇਂ ਆਗੂ Punjab ਵਿੱਚ ਸਿੱਖਿਆ ਨੂੰ ਤਬਾਹ ਕਰਨ ਵਿੱਚ ਜੁਟੇ ਹੋਏ ਨੇ। ਪੁਸਤਕ ਘੁਟਾਲੇ ਦੀ ਜਾਂਚ ਰਿਟਾਇਰਡ ਜੱਜ ਤੋਂ ਕਰਵਾਉਣ ਦੇ ਫੈਸਲੇ ਨੂੰ ਰੱਦ ਕਰਦਿਆਂ ਉਹਨਾਂ ਮੰਗ ਕੀਤੀ ਹੈ ਕਿ ਕਿਸੇ ਨਿਰਪੱਖ ਜਾਂਚ ਏਜੰਸੀ ਤੋਂ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇ।
ਬੱਚੇ ਕੀ ਕਰਨਗੇ, ਕੀ ਸੋਚਣਗੇ? ਹੁਣ ਕਸਰ ਕੀ ਰਹਿ ਗਈ? ਕਾਪੀਆਂ ਵੀ ਵੇਚਤੀਆਂ, ਨਕਸ਼ੇ ਵੀ ਵੇਚਤੇ, ਟੈਕਸਟ ਬੁੱਕਸ ਦੇ ਵਿੱਚ ਵੀ ਪੈਸੇ ਖਾ ਗਏ, ਲਾਇਬ੍ਰੇਰੀ ਬੁੱਕਸ। ਹੁਣ ਰਹਿ ਗਿਆ ਚੌਕ, ਸਲੇਟਾਂ ਤੇ ਗਾਚੀ। ਉਹਦੇ 'ਚ ਹੁਣ ਕਿੰਨਾ ਕੁ ਪੈਸਾ ਹੈਗਾ, ਉਹ ਮਲੂਕਾ ਸਾਹਿਬ ਖਾ ਲੈਣ। ਇਹ ਤਾਂ ਤਲੀਮ ਦਾ ਤਾਂ ਭੱਠਾ ਬਿਠਾਤਾ ਇਹਨਾਂ ਨੇ। ਪੋਲੀਟੀਕਲ ਹਾਲਾਤ Punjab ਦੇ ਵਿੱਚ ਬਹੁਤ ਵਿਗੜੇ ਹੈ, ਕਿਉਂ ਕਰਕੇ ਜਿਹੜੀ ਜਮਹੂਰੀਅਤ ਹੁੰਦੀ ਹੈ ਉਹ ਸਾਰੇ ਹੱਕ ਹਕੂਕ ਵਿਰੋਧ ਕਰਨ ਦਾ ਮੁਖਾਲਫਤ ਪਾਰਟੀ ਨੂੰ ਕਰਦੀ ਹੈ, ਦਿੰਦੀ ਹੈ। ਔਰ ਲੋਕਾਂ ਨੇ ਮੁਖਾਲਫਤ ਪਾਰਟੀ COngrass ਨੂੰ ਵਿਰੋਧੀ ਧਿਰ ਬਣਾਇਆ ਹੋਇਆ ਅਸੈਂਬਲੀ 'ਚ ਤੇ ਪਾਰਲੀਮੈਂਟ ਦੇ ਵਿੱਚ, ਤੇ ਵਿਰੋਧੀ ਧਿਰ ਦਾ ਭੱਠਾ ਬਿਲਕੁਲ ਬੈਠ ਚੁੱਕਿਆ। ਬੇਸ਼ੱਕ ਅਮਰਿੰਦਰ ਸਿੰਘ ਸੀਗਾ, ਉਹ ਵੀ ਬਾਹਰ ਨਹੀਂ ਸੀ ਨਿਕਲਦਾ। ਬਾਜਵਾ ਸਾਹਿਬ ਦੇ ਨਾਲ ਕੋਈ ਵੀ ਐਸੋਸੀਏਸ਼ਨ ਨਹੀਂ ਹੈ ਬੀਬੀ ਭੱਠਲ ਦੀ, ਅਮਰਿੰਦਰ ਸਿੰਘ ਦੀ, ਬਰਾੜ ਸਾਹਿਬ ਦੀ, ਦੁੱਲੋ ਸਾਹਿਬ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।